ਲਓ ਜੀ, ਕਰਤੀ ਚੋਕ ਅੱਜ ਮੁੰਡੇ ਨੇ। ਕਹਿੰਦੇ ਟਾਂਗਰ ਚੈੱਕ ਕਰੋ, ਟਾਂਗਰ ਮਸ਼ੀਨ ਦੇ ਟਾਇਰ ਲੁਕਦੇ ਆ। ਅਗਲਾ ਕਹਿੰਦਾ ਸਾਡਾ ਦੂਜੇ ਚ ਤੀਜੇ ਚ ਤੁਰਦਾ, ਇੱਥੇ ਤੁਰ ਕੇ ਵਿਖਾਵੇ, ਲੈਂਦਾ ਨਾ ਕਲੱਚ। ਨਾਲੇ ਹਰੇਕ ਦੇ ਟਾਂਗਰ 'ਚ ਦੂਜੇ ਲੋਚ ਹੀ ਰੱਖਦੇ ਆ, ਤੇ ਅੱਜ ਪਹਿਲੇ 'ਚ ਕਲੱਚ ਲੈਂਦਾ। ਤੇ ਹੁਣ ਇੱਥੇ ਹੋਇਆ ਮਿਨੀਮਮ ਤੇ ਸਾਰਾ ਗਲਾਸ, ਡੇਢ ਗਲਾਸ ਪਾਣੀ ਹੁਣ ਘਟਾਇਆ, ਦੋ ਤਿੰਨ ਦਿਨ ਚੱਲ ਗਿਆ, ਅੱਜ ਵੀ ਤੀਜਾ ਦਿਨ ਥੱਲੇ ਹੋ ਗਿਆ। ਇਹ ਹੌਲੈਂਡ ਆ ਬਾਕੀ। ਲੈ
ਆ ਜਾ, ਟਾਇਰ ਚੜਾ ਹੀ ਦੇਣੇ, ਬਾਜੀ ਗਿਆ ਵਾ।
ਜਾ ਯਾਰ ਰਾਜਾ, ਤੇ ਇਸ ਲਾਏ ਨਹੀਂ ਰੱਖੀਦਾ ਹੁੰਦਾਗਾ ਇਹ।
ਥੱਲੇ ਤਾਂ ਲਵਾ ਦੇ।
ਗਿੱਲਾ ਬਹੁਤ ਆ ਬਾਬੇ ਓਏ, ਜਾਨ ਨਿਕਲਦੀ ਆ ਮੀਂਹ ਤੋਂ ਬਾਅਦ। ਇੱਕ ਗੇੜਾ ਲਾ ਕੇ ਬਾਬੇ ਬੰਦ ਕਰਤਾ ਕਰ, ਐਵੇਂ ਤੇਲ ਖਵਾਈ ਜਾਣਾ। ਨਾਲੇ ਬਲੇਡ ਬਲੇਡ ਜੱਬ ਜਾਂਦੇ ਵਾਲੇ, ਤੇਲ ਤਾਂ ਚੱਲ ਖਾਣਾ ਹੀ ਖਾਣਾ ਕਿਹੜਾ ਵੱਧ ਖਾ ਜੂਗਾ, ਪਰ ਬਲੇਡ ਬਾਹਲੇ ਚੱਟੀ ਦੇ ਆ। ਗਿੱਲਾ ਲਾਣ ਬਹੁਤ ਜ਼ਿਆਦੇ ਹਜੇ, ਇੱਕ ਲਾਂਗੇ ਭਾਰੇ ਸੁੱਟਦਾ ਹੀ ਨਹੀਂ। ਉਹ ਐ ਚਲਾਈ ਵੀ ਜਾਂਦੇ ਵਿੱਚ ਬੰਦੇ, ਜਿਵੇਂ ਉਹ ਲਾਂਗੇ ਲਾਂਗੇ ਦਾ ਫਰਕ ਉਧਰ ਚੱਲ ਜਾਂਦੀ ਆ, ਪਰ ਸਾਨੂੰ ਨਹੀਂ ਫਾਇਦਾ ਲੱਗਿਆ ਚਲਾਉਣ ਦਾ। ਹਜੇ ਤਾਜ਼ਾ ਢਾਈ ਸੌ ਬਲੇਡ ਨਵਾਂ ਪਾਇਆ। ਬਹੁਤ ਜ਼ਿਆਦੇ ਗਿੱਲਾ ਬਾਬੇ, ਪਰ ਲੋਕ ਹਟਦੇ ਨਹੀਂ, ਸਾਰੇ ਚਲਾਈ ਬੈਠੇ ਆ। ਅਸੀਂ ਤਾਂ ਫੇਰ ਵੀ ਘੰਟਾ ਲੇਟ ਚਲਾਈ ਵੀ ਚੱਲ ਹੁਣ ਤਾਂ ਚਲਾਈ ਆ ਯਾਰ, ਸਾਢੇ ਗਿਆਰਾਂ ਚਲਾਈ ਆ, ਪਰ ਹਾਲ ਕੋਈ ਨੀ ਗਾ ਯਾਰ, ਬਲੇਡ ਮਸਾਂ ਨਹੀਂ ਆ। ਹਜੇ ਤਾਂ ਬਾਬੇ ਲਾਣ ਗਿੱਲਾ, ਪਰ ਦੋ ਟਰਾਲੀਆਂ ਕਰਕੇ ਟਰਾਲੀ ਦੀ ਸਮੱਸਿਆ ਆਉਂਦੀ ਹੈ। ਤੀਹਾਂ ਮਿੰਟਾਂ 'ਚ ਟਰਾਲੀ ਭਰ ਗਈ। ਨਾਲੇ ਲਾਂਗਾ ਪੂਰਾ ਗਿੱਲਾ, ਮਸਾਂ ਤੁਰਦਾ Tractor ਆ। ਲਾਣ ਚੰਗੇ ਆ, ਜਿਹੜੀ ਗੱਲ ਆ, ਲਾਣ ਦੇ ਵਿੱਚ ਹੈਗਾ ਕੁਛ। ਤਿੰਨ ਸੌ ਤਿੰਨ ਦਾ ਲਾਣਾ, ਬਹੁਤ ਭਾਰਾ ਲਾਣਾ, ਪਰ ਟਰਾਲੀ ਹਜੇ ਦੀਂਦੀ ਨਹੀਂ ਕਿਤੇ ਕਿਲੋਮੀਟਰ ਤੱਕ, ਕੱਚੀ ਪਈ ਆ। ਤੇ ਬਾਕੀ ਕੰਮ ਪਿੰਡ ਬਾਬੇ ਉਹ ਅੱਜ ਤੀਜਾ ਦਿਨ ਹੋ ਚੱਲਿਆ, ਕੋਈ ਖੁੱਲ ਕੇ ਚੱਲਿਆ ਨਹੀਂ। ਪਹਿਲੇ ਦਿਨ ਜਦੋਂ ਆਏ ਉਹਦੇ ਅੱਠ ਕੁ ਭਰੀਆਂ, ਲੇਟ ਸੀ, ਤੇ ਅਗਲੇ ਦਿਨ ਹੁਣ ਮੀਂਹ ਆ ਗਿਆ ਤੇ ਅੱਜ ਬੈਠੇ ਆ। ਅੱਜ ਹੁਣ ਸਾਢੇ ਗਿਆਰਾਂ ਚਲਾਇਆ ਜੀ, ਤੇ ਆ ਭਰੀ ਬੈਠੇ ਆ ਦੂਜੀ ਤੀਜੀ ਟਰਾਲੀ ਭਰੀ ਬੈਠੇ ਆ। ਹੁਣ ਆਈ ਨਹੀਂ, ਪਰ ਹੈ ਬਹੁਤ ਗਿੱਲਾ ਬਈ, ਨਜਾਇਜ਼ ਧੱਕਾ ਹੀ ਆ Tractor ਨਾਲ।
ਅਗਲਾ ਕਹਿੰਦਾ ਵੀ ਬਗਾਨਾ ਚਲਾਉਣਾ ਹਨਾ, ਉਹ ਕਿਸੇ ਗੱਲ ਕਰਕੇ ਕਹਿੰਦਾ ਹੁੰਦਾ ਬਗਾਨੇ ਤੇ ਬੈਠਾ। ਆਹ ਹੁਣ Tractor ਨਾ ਜਿੱਥੇ ਤੁਰਿਆ ਆਉਂਦਾ, ਇਹਦੇ ਬਿਨਾਂ ਟਰਬੋ ਕਰਕੇ ਐਂ ਲੱਗਦਾ ਵੀ ਬਾਹਲਾ ਜਾਣੀ ਜ਼ੋਰ ਲੱਗਦਾ ਇਹਦੀ ਆਵਾਜ਼ ਤੋਂ, ਵੀ ਆਵੇ ਪਾਟੀ ਜਿਹਾ ਜਾਂਦਾ ਰਹਿੰਦਾ ਆਵੇ। ਤੇ ਜਦੋਂ ਮੈਂ ਬੈਠਾ ਸੀਗਾ ਮੈਥੋਂ ਪੰਦਰਾਂ ਸੌ ਤੋਂ ਉੱਤੇ ਰੇਸ ਨਹੀਂ ਹੁੰਦੀ ਸੀ, ਐਂ ਲੱਗਦਾ ਵੀ ਯਾਰ ਬਾਹਲਾ ਪੱਟ ਹੀ ਜਾਂਦਾ ਜਾਣੀ। ਤੇ ਮੈਥੋਂ ਕਲੱਚ ਲਈ ਜਾਂਦਾ ਸੀ ਜਾਣੀ, ਮੈਂ ਪੰਦਰਾਂ ਸੌ ਤੇ ਚਲਾਇਆ ਤੇ ਆ ਪਾਲ ਤੇ ਤੁਰਦਾ ਨਹੀਂ ਸੀਗਾ ਮੈਥੋਂ ਤਾਂ, ਮੈਂ ਕਲੱਚ ਦੇ ਦਿੰਦਾ ਸੀ ਉਦੋਂ ਹੀ। ਤੇ ਆਹ ਵੇਖੋ ਹੁਣ ਡਰਾਈਵਰ ਆ ਤੇ ਇਹਨੇ ਮੈਨੂੰ ਲੱਗਦਾ ਸਤਾਰਾਂ ਸੌ ਚੱਕਰ ਤੇ ਰੱਖਿਆ ਤੇ ਸਤਾਰਾਂ ਸੌ ਤੇ ਆਵੇ ਤੁਰਿਆ ਆਉਂਦਾ। ਮੰਨ ਲਾ ਇੱਕ ਸਹਾਰੇ ਦਾ ਜ਼ੋਰ ਲੱਗਦਾ ਆਉਂਦਾ। ਤੇ ਆਪਦੇ ਤੋਂ ਫਿਰ ਵੀ ਬੰਦੇ ਤੋਂ ਕਿਤੇ ਕਿਤੇ ਨਹੀਂ ਉਵੇਂ ਜ਼ੋਰ ਲਵਾਈਦਾ, ਆਖੀਦਾ ਚੱਲ ਕੋਈ ਨਹੀਂ ਕਲੱਚ ਦੇ ਦਿਓ। ਪਿੰਡ ਨਾ ਲੋਕ ਅੱਗ ਅੱਗ ਕਰਦੇ ਫਿਰਦੇ ਆ ਨਾ, ਦੋ ਦੋ ਟਰਾਲੀ ਬਦਲਾ ਤੀ, ਭੁੱਖਲੀਆਂ ਟਰਾਲੀਆਂ। ਸਾਡਾ ਸਾਲਾ ਚਾਅ ਹੀ ਉੱਥੇ ਲੈ ਜਾਂਦਾ ਰਾ ਆਪਣਾ ਰਾਜਸਥਾਨ। ਹੁਣ ਆ ਵੇਖ ਲੈ ਮੱਥੀ ਜਾਲਾ ਉਹ ਖੜੀ ਐ, ਤੋਰਦੇ ਹੀ ਨਹੀਂ, ਚੇਤ ਹੀ ਨਹੀਂ ਕਰਦਾ ਐ ਵੀ ਭਜਾਈਏ ਜਾਂ ਔਖੇ ਹੋਈਏ ਹੁਣ, ਚਾਅ ਲੈ ਜਾਂਦਾ। ਪਿੰਡ ਹੁਣ ਚੱਲਦੀ ਨਵੀਂ ਨਵੀਂ ਮਸ਼ੀਨ, ਅਗਲਾ ਅੱਗ ਅੱਗ ਕਰਦਾ ਹੀ ਆਉਂਦਾ। ਫੇਰ ਬਣਦਾ ਆਉਂਦਾ ਬੱਦਲ, ਕੋਈ ਦਸ ਬਾਰਾਂ ਭਰੀਆਂ ਹੋਣਗੀਆਂ ਮਸਾਂ। ਪੱਖਿਆਂ ਦੀ ਹਵਾ ਤੁਸੀਂ ਸੁਣ ਹੀ ਸਕਦੇ ਆ ਗੂੰਜ। ਤੇ ਟਰਾਲੀ ਪਰ ਹੁਣ ਇੱਥੇ ਫੁੱਲ ਤੁੰਨੀ ਜਾਂਦੀ ਹੈ ਨਾ, ਤੇ ਜਾਂਦੀ ਜਾਂਦੀ ਇੱਕ ਪੱਤੀ ਨੀਵੀਂ ਹੋ ਜਾਂਦੀ ਹੈ। ਇਹਦਾ ਕਾਰਨ ਵੀ ਦੱਸਿਓ ਮਿੱਤਰੋ। ਕੁਛ ਅਸੀਂ ਭਜਾਉਣੇ ਬਹੁਤ ਆ, ਠੁੱਕ ਠੁੱਕ ਕੇ ਥੱਲੇ ਬਹਿ ਜਾਂਦੀ ਟਰਾਲੀ। ਆਹ ਦੇਖ ਲਓ ਹੁਣ ਜਮਾਂ ਤੁੰਨੀ ਆ ਟਰਾਲੀ, ਵੀ ਜਿਵੇਂ ਉੱਤੇ ਮੋਰਾ ਜਿਹਾ ਰਹਿ ਜਾਂਦਾ ਹੁੰਦਾ ਨਾ, ਇਹ ਚ ਮੋਰਾ ਹੈ ਨੀ ਗੱਲ, ਪਰ ਇਹ ਇੱਥੋਂ ਤਾਈਂ ਆ ਜਾਊਗੀ। ਬਹੁਤ ਬਹਿ ਜਾਂਦੀ ਟਰਾਲੀ, ਪਤਾ ਨੀ ਕਾਹਤੋਂ। ਦੋ, ਤਿੰਨ, ਚਾਰ ਤੇ ਇੱਕ ਆ ਰਹੀ ਪੰਜ। ਪੰਜ ਮਸ਼ੀਨਾਂ ਤਾਂ ਇੱਥੇ ਜਮਾਂ ਹੀ ਕੋਲੋਂ ਕੋਲੇ ਚੱਲੀ ਜਾਂਦੀਆਂ, ਵੀ ਇੱਕ ਦੂਜੀ ਤੋਂ ਸਾਰੇ ਦੋ ਦੋ ਤਿੰਨ ਤਿੰਨ ਕਿੱਲਿਆਂ ਦੀ ਦੂਰੀ ਤੇ ਆ। ਤੇ ਜਿਹੜੀਆਂ ਇੱਧਰ ਹਜੇ, ਇੱਧਰ ਤਾਂ ਚਲੋ ਸੜਕ ਦਾ ਓਹਲਾ ਹੋ ਗਿਆ, ਨਹੀਂ ਦਿਖਦੀ। ਤੇ ਦੋ ਇੱਕ ਆਹ ਚੱਲੀ ਜਾਂਦੀ ਆ, ਇੱਕ ਉਹ ਚੱਲੀ ਜਾਂਦੀ ਆ। ਦਸ ਬਾਰਾਂ ਮਸ਼ੀਨਾਂ ਸਾਡੇ ਨਹਿਰੋਂ ਪਾਰ ਹੀ ਚੱਲੀ ਜਾਂਦੀਆਂ, ਤੇ ਕੰਮ ਰਹਿ ਕਿਹੜਾ ਜਾਊਗਾ ਬੰਦਿਆਂ ਕੋਲੇ।
ਆਹ ਵਾਹ ਨੇ ਜੀ ਤਿੰਨ ਟਰਾਲੀਆਂ ਦੀ ਔਸਤ ਕੱਢੀ ਆ। ਪੰਜ ਕਿੱਲੇ ਸੀਗਾ, ਬਾਰਾਂ ਟਰਾਲੀਆਂ ਚ ਬਣ ਗਈਆਂ ਤੇ ਬਾਰਾਂ ਜਾਂ ਤੇਰਾਂ, ਬਾਰਾਂ ਤਾਂ ਹੈਗੀਆਂ ਹੈਗੀਆਂ, ਸ਼ਾਇਦ ਤੇਰ੍ਹਵੀਂ ਹੋਊਗੀ। ਤੇ ਹਜੇ ਤੁਸੀਂ ਲਾ ਲਓ ਵੀ ਡੇਢ ਕਿੱਲੇ ਨੂੰ ਪਿਆ ਪੰਜਾਂ ਕਿੱਲਿਆਂ ਦੇ ਵਿੱਚੋਂ। ਜਿੱਡੀਆਂ ਜਿੱਡੀਆਂ ਡੰਡੀਆਂ ਲੋਕ ਐ ਪਾ ਦਿੰਦੇ ਇੱਥੇ, ਦੱਸ ਕਿਵੇਂ ਫਸਲ ਉੱਠੂਗੀ ਹਨਾ। ਵਾਹਣ ਵਿਹਲਾ ਵੇਖ ਕੇ ਅਗਲਾ ਛੱਡ ਦਿੰਦਾ ਵੇਚਦੀ ਦਾ ਵੇਖ ਲਓ। ਹੁਣ ਆਹ ਵਾਹਣ ਚ ਡੰਡੀ ਕਿਵੇਂ ਉੱਠਣ ਦੇਊਗੀ ਫਸਲ ਨੂੰ ਇੱਥੋਂ, ਉਵੇਂ ਮਹਿਸੂਸ ਹੁੰਦਾ ਰਹਿੰਦਾ ਝੋਨਾ ਕਣਕ ਨੂੰ। ਝੋਨੇ ਵਾਲੇ ਤਾਂ ਹਜੇ ਘੱਟ ਹੁੰਦੀ, ਕਣਕ ਵਾਲੀ ਮਹਿਸੂਸ ਕਰਦੀ। ਇੱਕ ਤਾਂ ਮੀਂਹ ਪਿਆ ਪਰ ਤੋਰਾ ਹੀ ਬਾਹਲਾ ਨਜਾਇਜ਼ ਆ ਯਾਰ ਛੱਤੀ ਤੀਹ ਦਾ, ਆਹ ਲੋ ਹਾਈ ਦਾ। ਹੁਣ ਵਾਲਿਆਂ ਨੂੰ ਨਿਆਰਾ ਜਿਹੜੇ ਨਵੇਂ ਆ। ਆਹ ਵੇਖੋ ਤੁਸੀਂ ਆਏ ਆ ਜਿਵੇਂ ਦੂਜੇ ਲੋਚ ਤੁਰਿਆ ਹੁੰਦਾ ਹੁੰਦਾ। ਇੰਨੀ ਕੁ ਸਹੀ ਆ ਯਾਰ, ਹੁਣ ਤਾਂ ਸਹੀ ਦੱਸਦਾ ਇੰਨੀ। ਲਓ ਜੀ ਕਰਤੀ ਚੋਕ ਅੱਜ ਮੁੰਡੇ ਨੇ ਕਹਿੰਦੇ। ਫਸੀ ਖੜੀ ਆ ਜਾ ਵਾਇਆ ਲੈ ਕੇ ਪੁੱਠੀ ਗੇੜ। ਹੁਣ ਸਾਰੇ ਪੱਖੇ ਪੁੱਖੇ ਭਰੇ ਪਏ ਆ, ਪਤੰਦਰ ਨੇ ਰੋਕੀ ਨਹੀਂ, ਮਗਰੋਂ ਪੈਂਦੀ ਹਵਾ, ਸਾਰਾ ਥ੍ਰੈਸ਼ਰ ਭਰਿਆ ਪਿਆ। ਅੱਗੇ ਤਾਂ ਵੀ ਗੈਰ ਡਰਮ ਜਿਹਾ ਵੀ ਫੁੱਲ ਹੋਇਆ ਪਿਆ ਤੇਰਾ। ਤੇ ਉੱਤੇ ਆਊਗੀ ਹਜੇ, ਉੱਤੇ ਭਰੀ ਪਈ ਆ ਉਹ।
ਨਹੀਂ ਨਹੀਂ ਬਸ।
ਆਵੇ ਵਿੱਚ ਸੈੱਟ ਹੋਈ ਪਈ ਆ ਹਜੇ ਜਾਲ ਚ।
ਹੱਥ ਨਾਲ ਜੀ। ਟਾਂਗਰ ਚੈੱਕ ਕਰੋ, ਟਾਂਗਰ ਮਸ਼ੀਨ ਦੇ ਟਾਇਰ ਲੁਕਦੇ ਆ। ਅਗਲਾ ਕਹਿੰਦਾ ਸਾਡਾ ਦੂਜੇ ਚ ਤੀਜੇ ਚ ਤੁਰਦਾ, ਇੱਥੇ ਤੁਰ ਕੇ ਵਿਖਾਵੇ, ਲੈਂਦਾ ਨਾ ਕਲੱਚ। ਨਾਲੇ ਹਰੇਕ ਦੇ ਟਾਂਗਰ 'ਚ ਦੂਜੇ ਲੋਚ ਹੀ ਰੱਖਦੇ ਆ ਤੇ ਅੱਜ ਪਹਿਲੇ 'ਚ ਕਲੱਚ ਲੈਂਦਾ। ਟਾਂਗਰ ਟਾਂਗਰ ਦਾ ਫਰਕ ਆ, ਚਾਰ ਟਰਾਲੀਆਂ ਕਿੱਲੇ ਦੀਆਂ ਨਿਕਲ ਹੀ ਜਾਂਦੀਆਂ। ਆਹ ਬਾਰਾਂ ਫੁੱਟ ਹੀ ਆ, ਉਹ ਗਿਆਰਾਂ ਫੁੱਟ ਹੀ ਆ, ਗਿਆਰਾਂ ਛੇ ਸਟੈਂਡਰਡ ਸਾਈਜ਼ ਹੀ ਆ। ਹਿੱਲਣ ਨਹੀਂ ਦਿੰਦਾ ਐਡਾ ਤਕੜਾ ਟਾਂਗਰ। ਆਹ ਮਸ਼ੀਨ ਵਾਲਿਆਂ ਦੇ ਕੰਮ ਦੇਖ ਲਓ ਲੈ। ਆਹ ਵੱਟ ਦੇ ਨਾਲ ਨਾ ਸਾਰੇ ਓਰਿਆਂ ਤੇ ਇੰਨੀ ਉੱਚੀ ਚੱਕ ਕੇ ਵੱਢੀ ਆ, ਛਿੱਟੇ ਦੇਖੋ ਲੈ। ਲੈ ਸਾਰੀ ਕਣਕ 'ਚ ਜਿਹੜਾ ਕੋਈ ਨੀਵਾਂ ਛਿੱਟਾ ਰਹਿ ਗਿਆ ਉਹ ਤਾਂ ਵਿੱਚ ਆਇਆ ਹੀ ਨਹੀਂ। ਪਤੰਦਰਾਂ ਨੇ ਉੱਤਰੋਂ ਉੱਤਰੋਂ ਬਸ ਮੋਟੀ ਮੋਟੀ ਲਾ ਲਈ, ਜਮਾਂ ਮੋਟੇ ਮੋਟੇ। ਆ ਵੱਟ ਵੁੱਟ ਨਾਲ ਤਾਂ ਛਿੱਟੇ ਹੀ ਛਿੱਟੇ ਪਏ ਆ। ਕਮਾਲ ਹੀ ਆ ਯਾਰ। ਹਰੇਕ ਮੇਰੇ ਵਰਗਾ ਕਹਿੰਦਾ ਵੀ ਸਾਡਾ ਤੇਲ ਸੜੇ ਹੀ ਨਾ, ਬਸ ਹਾਈ 'ਚ ਹੀ ਆਵੇ, ਉੜਦੀ ਤੁਰੀ ਜਾਵੇ। ਆ ਵੇਖ ਲਓ, ਪਤਾ ਨਹੀਂ ਕਿਹਨੇ ਵੱਢੀ ਐ। ਲੈ ਉੱਤੇ ਹੀ ਖੜੀ ਐ ਸਾਰੀ ਕਣਕ। ਲੈ ਕੋਈ ਇੱਕ ਥਾਂ ਨਹੀਂ। ਲੈ ਆਹ ਸਿੱਟੇ ਅੱਧ ਚੋਂ ਕੱਟੇ ਗਏ, ਆਹ ਸਿੱਟੇ ਵੀ, ਆਹ ਦੇਖ ਲੈ, ਲੈ ਅੱਧੇ ਵੱਢੇ ਗਏ ਸਿੱਟੇ। ਜਿਹੜਾ ਨੀਵੇਂ ਕੱਦ ਦਾ ਉਹ ਤਾਂ ਵਿੱਚ ਆਇਆ ਹੀ ਨਹੀਂ, ਤੇ ਜਿਹੜਾ ਆ ਮਾੜਾ ਜਿਹਾ ਹੋਰ ਨੀਵਾਂ ਇਹਨੇ ਤਾਂ ਆਉਣਾ ਹੀ ਕੀ ਆ, ਡੰਡੀ ਡੁੰਡੀ ਵਾਲੇ ਨੇ ਤਾਂ। ਚੱਲ ਮੇਰੇ ਵਰਗੇ ਨੇ ਭਾਵੇਂ ਘਰੇ ਜਾ ਕੇ ਠੱਲਣੀ ਹੋਵੇ, ਮੈਂ ਵੱਢਣ ਲੱਗਾ ਤਾਂ ਆਂਦਾ ਮੇਰੇ ਕੋਲ ਤਾਂ ਇੰਨਾ ਕੱਸ ਆ ਨਾ, ਪੁੱਛੋ ਨਾ ਬਸ। ਅਠਾਰਾਂ ਮਿੰਟਾਂ 'ਚ ਟਰਾਲੀ ਭਰੀ ਗਈ ਬਾਬਿਓ, ਨਾਲੇ ਗਿਆਰਾਂ ਫੁੱਟ ਤੋਂ ਵੱਡੀ ਐ ਟਰਾਲੀ, ਉੱਚੀ ਤੁਸੀਂ ਦੇਖ ਹੀ ਸਕਦੇ ਅਠਾਰਾਂ ਮਿੰਟਾਂ 'ਚ। ਆਹ ਦੇਖ ਲਓ ਸਾਡਾ ਸ਼ੋਰ, ਸੌ ਰੁਪਈਆ ਤਾਂ ਬਚਾਉਣਾ ਚਾਹੁੰਦਾ ਬਈ ਮਸ਼ੀਨ ਵਾਲਿਆਂ ਨੂੰ ਨਾ ਦੇਣਾ ਪੈ ਜੇ ਢੋਣ ਦਾ, ਤੇ ਡੰਗਾ ਇਹਨੂੰ ਚੱਕ ਕੇ ਦਿਓ ਸਰਦਾਰ ਨੇ। ਇੱਧਰ ਝਾਕ ਕੇ ਮੜਾਇਆ, ਆਹ ਵੇਖ ਲਾ ਤਰਲੇ ਮਾਰਦੇ। ਵਧੀਆ ਚਿੱਟੇ ਪਾਏ ਹੋਣੇ ਸੀ, ਅਸੀਂ ਆਪੇ ਢੋਈ ਜਾਂਦੇ। ਕੀ ਤੀਹ ਚਾਲੀ ਰੁਪਈਏ ਬਚਣੇ ਤੈਨੂੰ।
ਪਾਉਂਗਾ ਮੈਂ ਤਾਂ, ਲੈ, ਮੈਂ ਕਿਹੜਾ ਡਰਦਾ, ਪਾਉਂਗਾ ਮੈਂ ਤਾਂ ਬਈ, ਆਈਂ ਪਾਉ ਵਿੱਚ। ਇਹ ਆਂਹਦਾ ਹਜੇ ਕਲਿੱਪ ਨਾ ਪਾਓ ਮੇਰੀ। ਲੈ ਆ ਵਿਚਾਰਾ ਆਸ਼ੇ ਦਾ ਲਹੂ ਪੀਤਾ ਤੜਕੇ ਦਾ, ਨਾ ਸਾਡੀਆਂ ਟਰਾਲੀਆਂ। ਤਰਸ ਕਰ ਜ਼ਾਲਮਾ। ਓਏ ਹੋਏ ਹੋਏ। ਜੇ ਹੁਣ ਆਪਣੇ Tractor ਦੀ ਗੱਲ ਕਰਕੇ ਨਾ, ਗਰਮ ਵਾਲੀ ਸੂਈ ਜਮਾਂ ਲਾਲ ਤੇ ਲੈ ਜਾਂਦਾ, ਗੇਜ ਖਰਾਬ ਆ। ਆਪਾਂ ਸੁੱਚ ਵੀ ਪਾ ਕੇ ਦੇਖ ਲਈ ਨਵੀਂ ਲਿਆ ਕੇ ਸਾਢੇ ਤਿੰਨ ਸੌ ਦੀ, ਤਾਂ ਉਹਦੇ ਨਾਲ ਵੀ ਨੀ ਗੱਲ ਬਣੀ। ਤੇ ਚਲ ਹੁਣ ਇਲੈਕਟ੍ਰੀਸ਼ਨ ਵਾਲਾ ਆਉਂਦਾ, ਹਜੇ ਟਾਈਮ ਲਾਉਂਦਾ ਵੀ ਗਰਮ ਨਹੀਂ ਹੁੰਦਾ। ਕੱਲ੍ਹ ਵੀ ਅੱਧ ਤੇ ਲਈ ਫਿਰਿਆ ਸੀ, ਗੇਜ ਖਰਾਬ। ਤੇ ਹੋਰ ਕੋਈ ਰੈਡੀਏਟਰ 'ਚ ਕੋਈ ਨੁਕਸ ਨਹੀਂ। ਮੈਂ ਗੱਲ ਇਹ ਕਰਦਾ ਵੀ ਜੇ ਵਿਊ ਲੈਣੇ ਹੋਣ ਨਾ, ਜਿਵੇਂ ਬੰਦਾ ਹੁੰਦਾ ਵਿਊ ਮਾਰੇ ਫਿਰਦੇ ਆ, ਤੇ ਬਹੁਤ ਬੰਦੇ ਵਿਊ ਮਾਰੇ ਨਹੀਂ ਹੁੰਦੇਗੇ। ਹੁਣ ਉਹ ਫੋਨ ਲਾਊਗਾ ਯਾਰ, ਮੈਨੂੰ ਡਰ ਗਿਆ ਵੀ ਗਰਮ ਤਾਂ ਨਹੀਂ, ਉਹ ਗੇਜ ਖਰਾਬ ਆ। ਹੁਣ ਉਹਦਾ ਵਿੱਚ ਡਰਾਈਵਰ ਦਾ ਫੋਨ ਆ ਗਿਆ, ਉਹਨੇ Tractor ਠਾ ਲਿਆ, ਕਹਿੰਦਾ ਸੂਈ ਲਾਲ ਚ ਜਾ ਵੜੀ। ਤੇ ਹੈ ਤਾਂ ਸੂਈ ਖਰਾਬ ਆ, ਪਰ ਉਵੇਂ ਜੇ ਰੀਲਾਂ ਰੂਲਾਂ ਪਾਉਣੀਆਂ ਹੁਣ ਆਪਾਂ ਲਿਖ ਕੇ ਉੱਤੇ ਵੀ ਹੌਲੈਂਡ ਲੋਕ ਕਹਿੰਦੇ ਗਰਮ ਨਹੀਂ ਹੁੰਦਾ, ਆਵੇ ਹੋ ਗਿਆ, ਤਾਂ ਉਹ ਬੰਦੇ ਹੋਰ ਹੁੰਦੇ ਹਨਾ। ਤੁਹਾਨੂੰ ਵੈਸੇ ਦੱਸਦੇ ਆ, ਜਿਵੇਂ ਮਰਜ਼ੀ ਲੋਕਾਂ ਦਾ ਬੇਵਕੂਫ, ਜਿਵੇਂ ਮਰਜ਼ੀ ਲੋਕਾਂ ਨੂੰ ਬਣਾਈ ਜਾਓ ਸੋਸ਼ਲ ਮੀਡੀਆ ਤੇ, ਤਾਂ ਸੋਸ਼ਲ ਮੀਡੀਆ ਤੇ ਭਰਾ ਬਣੇ ਕੋਈ ਵੀ ਯਕੀਨ ਨਾ ਕਰਿਓ। ਕੋਈ Tractor ਮਾੜਾ ਨਹੀਂ ਹੁੰਦਾ, ਕੋਈ ਉੱਨੀ ਇੱਕੀ ਦਾ ਫਰਕ ਹੁੰਦਾ। ਚਲੋ ਨਹੀਂ ਐਵੇਂ ਰੀਲਾਂ ਰੂਲਾਂ ਤੇ ਯਕੀਨ ਕਰੀ ਜਾਂਦੇ ਰਹਿੰਦੇ ਵੀ ਐਂ ਤੁਰਿਆ ਜਾਂਦਾ, ਲਾਂਗੇ ਦਾ ਫਰਕ ਹੁੰਦਾ ਮੇਨ ਤਾਂ। ਕਿਹੜੀ ਮੜੀ ਦਿਖਾ ਹਾਂ ਕਿਵੇਂ ਸਿਸਟਮ ਹੁੰਦਾ ਇਹਦਾ। ਲੈ ਮਿੱਤਰੋ, ਗੇਜ ਮੰਗਾਈ ਆ, ਹੁਣ ਰੈਡੀਏਟਰ 'ਚ ਡਬੋ ਕੇ ਦੇਣੇ ਆ। ਇਹ ਕਿੰਨਾ ਦੱਸਦੀ ਆ? ਫੋੜਦੀ ਆ।
ਹੂੰ
ਆਹ ਡਬਾਉਣਾ ਮੂੰਹ ਹਨਾ।
ਹੂੰ
ਚੱਲ ਫਿਰ ਕਰ ਲੈਂਦੇ ਚੈੱਕ, ਹੋਰ ਕੀ ਆ, ਟਰਾਲੀ ਭਰ ਗਈ ਨਾ ਜਦੋਂ।
ਹੂੰ।
ਹੌਲੀ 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 ਡੇਗੇਗਾ। ਗਰਮ ਗਰਮ ਤੇ ਦੇਖਣੀ ਆ ਦਵਾ ਦਵਾ ਆਪਾਂ। ਆ ਡਬੋ ਵਿੱਚ ਥੱਲੇ ਤਾਈਂ ਡਬੋ ਦੇ, ਥੱਲੇ ਤਾਈਂ ਡਬੋ ਦੇ।
ਪੂਰਾ ਥੱਲੇ ਆ।
ਆ ਚੱਲ ਬੈਠ ਜਾ, ਲਾ ਦੇ ਤਾਂ ਇਹ ਕਿੱਥੇ ਰੱਖੀ ਹੋਈ ਹੈ? ਇਹ ਫੁੱਲ ਦੱਸੀ ਜਾਂਦਾ ਭੈਣ ਦਾ। ਲੈ ਮਿੱਤਰੋ, ਹੁਣ ਭਰਦਾ ਪੰਜ ਵਜੇ ਨੂੰ ਅਠਾਰਾਂ ਟਰਾਲੀਆਂ, ਪਰ ਆਪਦੀ ਚਾਲ ਘਟਾ ਕੇ ਜਮਾਂ। ਹੁਣ ਰਹਿ ਗਿਆ ਆਪਦਾ ਆਪਦਾ ਤੇ ਬਸ ਚੱਸ ਜੀ ਘਟੀ ਪਈ ਮੁੰਡਿਆਂ ਨੂੰ। ਆਰਾਮ ਨਾਲ ਹੀ ਟਰਾਲੀ ਪਾਉਣ ਜਾਂਦੇ ਤੇ ਆਰਾਮ ਨਾਲ ਹੀ ਗੇੜੇ ਲਾਉਂਦੇ ਤੇ ਆਰਾਮ ਨਾਲ ਹੀ ਮਸ਼ੀਨ ਚਲਾਉਂਦੇ ਆ। ਅੱਜ ਵੱਟਾਂ ਵੁੱਟਾਂ ਚੱਕੀ ਆਉਣੀਆਂ। ਇਹ ਟਾਂਗਰ ਮੁੱਲ ਵਾਲਾ ਸਾਰਾ। ਤੇ ਜੇ ਹੁਣ ਰਾਜਸਥਾਨ ਦੇ ਹਿਸਾਬ ਤੇ ਸੋਚੀਏ ਤਾਂ ਇੱਥੇ ਤੁਸੀਂ ਕਿਆਰਾ ਦੇਖੋ ਵੀ ਤਿੰਨਾਂ ਕਿੱਲਿਆਂ ਵਾਂਗੂ ਕਿਆਰਾ ਹੋਊਗਾ ਮੌਜ ਨਾਲ ਹੀ। ਢਾਈ ਕਿੱਲੇ ਤਾਂ ਮੌਜ ਨਾਲ ਹੈਗੇ ਹੈਗੇ ਨਾ, ਵੱਟ ਕਿਤੇ ਹਜੇ ਦੀਂਦੀ ਨਹੀਂ। ਦੇਖੋ, ਇਹ ਵਾਈਡ ਐਂਗਲ ਤੋਂ ਬਿਨਾਂ ਹੀ ਆ। ਹੁਣ ਆਪਾਂ ਸੱਦਿਆ ਮਾਨਕ ਸਿੰਘ ਗੇਜ ਚੈੱਕ ਕਰਾਉਣ ਨੂੰ। ਸੁਬਾਹ ਦਾ Tractor ਹੀ ਚੱਲੀ ਜਾਂਦਾ, ਇਹਦਾ ਨਹੀਂ ਸੀ ਸਮਾਂ ਤੇ ਉਵੇਂ ਹੀ ਚਲਾਈ ਕੇ ਬਸ ਝਾੜੀ ਰੱਖਦੇ ਸੀਗੇ ਵੀ ਝਾੜੀ ਰੱਖੋ ਯਾਰ। ਵੈਸੇ ਰਿਸਕ ਲੈਣਾ ਬੇਵਕੂਫੀ ਹੁੰਦੀ ਹੈ, ਕਦੇ ਵੀ ਗਰਮ ਵਾਲੀ ਗੇਜ ਦਾ ਰਿਸਕ ਨਹੀਂ ਲੈਣਾ ਚਾਹੀਦਾ। ਪਰ ਆਪਾਂ ਚਾਰੇ ਸਾਰੇ ਮਾਰੇ ਸੁਬਾਹ ਦੇ, ਪਹਿਲਾਂ ਸੁੱਚ ਪਾਈ, ਫਿਰ ਗੇਜ ਫੋਰਡ ਦੀ ਲਿਆ ਕੇ ਚੈੱਕ ਵੀ ਕਰਿਆ ਵੀ ਸਹੀ ਚੱਲੀ ਜਾਂਦਾ, ਤਾਂ ਸਹੀ ਚੱਲਦਾ ਜੀ। ਇਹਦਾ ਲਾਰੇ ਲਾਈ ਜਾਂਦਾ ਤੇ ਜੇ Tractor ਨੂੰ ਸਾਡੇ ਨੂੰ ਕੁਛ ਹੋ ਜਾਂਦਾ ਹੁੰਦਾ ਕਿਉਂ ਨਹੀਂਗਾ?
ਮੈਂ ਇਹਨਾਂ ਨੂੰ ਕੁਛ ਨਹੀਂ ਹੁੰਦਾਗਾ।
ਸੋਈ ਵੇਖੀ ਮਾੜੀ ਜੀ, ਝਾੜੀ ਆ Tractor ਝਾੜ ਦੇ ਮਾੜਾ ਜਿਹਾ,
ਪਰਾਂ
ਸੀਟ ਨਾ ਤੋੜਦੀ ਬਣ ਕੇ। ਖੜ ਜਾ, ਮੈਨੂੰ ਗੇ ਦਿਖਾਉਣ ਦੇ ਪਹਿਲਾਂ ਤਾਂ। ਫਿਰ ਇਹਦੇ ਲਈ ਫਿਰਦਾ ਨਾ ਉਹ ਨਹੀਂ ਗਰਮ ਗੁਰਮ ਹੋਇਆ ਜਾਵਾਂ ਝੋਟਾ। ਪਰਸੋਂ ਪਰਸੋਂ ਦਾ ਪਾਣੀ ਪਾਇਆ ਕੂਲੈਂਟ ਵਾਲਾ, ਕੂਲੈਂਟ ਨਵਾਂ ਪਾਇਆ ਪਰਸੋਂ ਚੌਥੇ ਦਾ। ਹਾਂ, ਪਰਸੋਂ ਦਾ, ਪਰਸੋਂ ਵੀ ਸਾਰਾ ਦਿਨ ਚੱਲ ਗਿਆ, ਕੱਲ ਵੀ ਚੱਲ ਗਿਆ ਤੇ ਅੱਜ ਜਾ ਕੇ ਇਹਨੇ ਮੰਨ ਲਾ ਤੁਸੀਂ ਹਿਸਾਬ ਲਾ ਲਓ ਵੀ ਇੱਥੇ ਸੀਗਾ ਮੈਕਸੀਮਮ ਤੇ ਹੀ ਤੇ ਹੁਣ ਇੱਥੇ ਹੋਇਆ ਮਿਨੀਮਮ ਤੇ। ਸਾਰਾ ਗਲਾਸ, ਡੇਢ ਗਲਾਸ ਪਾਣੀ ਹੁਣ ਘਟਾਇਆ, ਦੋ ਤਿੰਨ ਦਿਨ ਚੱਲ ਗਿਆ, ਅੱਜ ਵੀ ਤੀਜਾ ਦਿਨ ਥੱਲੇ ਹੋ ਗਿਆ। ਇਹ ਹੌਲੈਂਡ ਆ। ਬਾਕੀ ਸਾਰੇ Tractor ਹੀ ਚੰਗੇ ਆ, ਕੇਅਰ ਤੇ ਆ। ਜੇ ਤੁਹਾਡੀ ਕੇਅਰ ਸਹੀ ਕਰੀ ਵੀ ਆ, Tractor ਨਾ ਪਾਣੀ ਘਟਾਵੇ ਨਾ ਗਰਮ ਹੋਵੇ। ਅੱਛਾ, ਵਾਇਰਿੰਗ ਕੰਡਮ ਹੋ ਗਈ ਜਾਣੀ ਤੇ ਇੱਥੇ ਅਰਥ ਦੇਤਾ ਤੇ ਆ ਆ ਗਈ ਗੇਜ ਵਿਚਾਲੇ ਬਈ।
ਜਿਹੜੀਆਂ ਇੱਥੋਂ ਤਾਰਾਂ ਨਹੀਂ ਆਹ, ਜਿਹੜੀਆਂ ਇੱਥੋਂ ਤਾਰਾਂ, ਜਿਹੜੀਆਂ ਗੇਜਾਂ ਤੋਂ ਤਾਰਾਂ, ਇਹ ਸਾਰੀਆਂ ਰੰਗ ਬਰੰਗੀਆਂ ਤਾਰਾਂ ਲਿਆ ਕੇ ਉਹਤੇ ਨਾਲ ਉੱਥੇ ਕੈਪਲਰ ਨਵਾਂ ਲਾ ਕੇ ਇਹ ਖੋਲੀ ਗਈਆਂ ਤਾਂ ਕਹਦੀ ਹੈਗੀ ਬੜਾ ਗੇੜਾ ਲਿਆ ਹੈ ਇੱਕ ਅੱਧਾ।
ਹਾਂ, ਤੇ ਮੈਂ ਤਾਂ ਵਿਗਿਆਨੀ ਡਰਾਈਵਰ, ਮਾੜੀ ਜਿਹੀ ਰੇਸ ਕਰ ਲਾ, ਬੰਦ ਨਹੀਂ ਹੋਣਾ ਚਾਹੀਦਾ। ਚੱਲ ਫਿਰ ਲੱਗ ਜੂ ਪਤਾ। ਨਹੀਂ ਠੀਕ ਹੈ ਯਾਰ, ਪੂਰਾ ਮਾਰ ਆ Tractor ਨੂੰ, ਪਤਾ ਨਹੀਂ ਲੱਗਾ ਕਿਹੜਾ ਪਏ ਦਾ।
ਓ ਯਾਰ ਆਪਾਂ ਤਾਂ ਉਹ ਹੋਣਾ ਕਢਾਈ ਕਣਕ ਓਏ, ਤੇ ਐਂ ਰੱਖ ਕੇ ਪਤੰਦਰਾ ਵੱਟਣਾ ਤੂੰ ਤੇ ਇਹੀ ਤਾਂ ਲੈ।
ਆ ਜਾ ਟਾਇਰ ਚੜਾ ਹੀ ਦੇਣੇ, ਬਾਜੀ ਗਿਆ ਵਾ। ਨਹੀਂ ਇਹ ਪਾਣੀ ਵਰਗੀ ਲਈ ਫਿਰਦਾ ਗਾ, ਰੰਗ ਬਰੰਗੀ ਦਾ ਪਤਾ ਵੀ ਲੱਗੇ ਦਾਰੂ ਇਹਦੇ ਚ।
ਜਾ ਯਾਰ ਰਾਜਾ, ਤੇ ਇਸ ਲਾਏ ਨਹੀਂ ਰੱਖੀਦਾ ਹੁੰਦਾਗਾ। ਇੱਥੇ ਕਿਹੜਾ ਕੋਈ ਪੀਣ ਵਾਲਾ, ਤੂੰ ਸਿੱਧੀ ਵੱਟ ਤੇ ਰੱਖ ਦੇ, ਲੁਕੋਣ ਨੂੰ ਕਿ ਐਂ ਖੜੀ ਰੱਖ ਦੇ। ਲੈ ਇੱਥੇ ਕੀ ਹੈ,
ਉਹ ਜਾਂਦਾ ਤੇਰਾ ਯਾਰ ਘੁਗਣਾ।
ਜਮ ਗਿੱਠ ਦਾ ਸਾਹ ਨਹੀਂ ਰਹਿ ਗਿਆ।
ਘੁਗਣਾ ਇੱਥੇ ਹੀ ਆਊਗਾ।
ਘੋਗਣਾ ਲੈ ਬੋਤਲ ਹੀ ਤਾਂ ਲੈ ਤੂੰ ਅੱਜ।
ਨਹੀਂ ਨਹੀਂ, ਬੋਤਲ ਤਾਂ ਢਾਈ ਬੋਤਲਾਂ ਲਿਆਂਦੀਆਂ ਪੰਜ ਸੌ ਦੀ।
ਅੱਛਾ ਮਾਂ ਤੂੰ ਪੰਜ ਦਿਨ ਨਹੀਂ ਬੁਲਾਉਣਾ ਮੈਨੂੰ।
ਹਾਂ, ਪੰਜ ਦਿਨ ਨਹੀਂ ਤੈਨੂੰ ਬੁਲਾਉਂਦਾ ਹੁਣ।
ਮੈਂ ਸਹੀ ਹੈ।